ਆਪਾਂ ਆਪਾਂ ਤੁਸੀਂ ਅਰਦਾਸ ਕਰਦੇ ਆ, ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਚਾਹੀਦਾ ਹੈ। ਤੁਹਾਡਾ ਰਾਜ ਕਿੱਧਰ ਗਿਆ? ਤੁਹਾਡਾ ਤਾਂ ਸਾਰਾ ਕੁਝ ਹੀ ਖੋਹ ਲਿਆ। ਮੁੱਖ ਮੰਤਰੀ ਹੁਣ ਕੇਜਰੀਵਾਲ ਹੈ, ਭਗਵੰਤ ਮਾਨ ਤਾਂ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਚਾਉਣ ਵਾਸਤੇ। ਅੱਜ ਕੋਈ ਵੀ ਪ੍ਰੋਗਰਾਮ ਦੇਖੋ, ਜੇ ਗਲੀ ਵੀ ਬਣਾਉਣੀ ਹੋਏ, ਨੀਂਹ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤੇ ਕੇਜਰੀਵਾਲ ਹੋਊਗਾ ਉੱਥੇ। ਤੁਸੀਂ ਦੇਖ ਲਓ, ਐਮਪੀ ਰਾਜ ਸਭਾ ਬਣਾਏ, ਚਾਰੇ ਐਮਪੀ ਦਿੱਲੀ ਦੇ, ਪੰਜਾਬ ਦਾ ਕੋਈ ਨਹੀਂ। ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਕੀ ਹੋ ਰਿਹਾ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ। ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਅੰਮਾ ਆਪਾਂ ਕਿਵੇਂ ਡੇਢ ਸਾਲ 'ਚ ਪੈਸਾ ਇਕੱਠਾ ਕਰਨਾ ਹੈ, ਸਾਰੇ ਕਿਵੇਂ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ, ਬਿਲਡਰਾਂ ਦੀ ਮੀਟਿੰਗ ਸੱਦੀ ਕੇਜਰੀਵਾਲ ਨੇ ਤੇ ਉਹਨਾਂ ਨੇ ਕਿਹਾ, ਅਸੀਂ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ, ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ। ਤਕਰੀਬਨ ਤੀਹ ਹਜ਼ਾਰ ਕਰੋੜ ਦਾ ਸੌਦਾ ਹੋ ਗਿਆ। ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ, ਸਾਰੇ ਡੀਸੀ ਹੈ, ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਘੁਮਾਓ, ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਬਿਲਡਰਾਂ ਨੇ ਤਕਰੀਬਨ ਦੋ ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ, ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਇਸ ਪਿੰਡ ਦੇ ਦਿਓ, ਮੈਨੂੰ ਐਸੇ ਦੇ ਦਿਓ, ਮੈਨੂੰ ਆਹ ਸੜਕ ਤੇ ਦੇ ਦਿਓ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ। ਇੱਕ ਹੋਰ ਪੰਗਾ ਪੈ ਗਿਆ। ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲੈਵਾਂਗੇ, ਤੈਨੂੰ ਪੈਸੇ ਤਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ, ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ, ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ, ਉਹ ਜਿਹੜੀ ਪਾਲਿਸੀ ਸੀ, ਉਸ ਪਾਲਿਸੀ ਰਾਹੀਂ ਕਿਸਾਨ ਦੇ ਬਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ। ਕਿਸਾਨ ਨੇ ਜੇ ਕਹਿਤਾ ਮੇਰੀ ਜ਼ਮੀਨ ਲੈ ਲਓ, ਫਿਰ ਮਾਰਕੀਟ ਰੇਟ ਨਹੀਂ, ਮਾਰਕੀਟ ਰੇਟ ਜੋ ਹੋਊਗਾ ਉਹਨੂੰ ਚਾਰ ਸੌ ਪਰਸੈਂਟ ਨਾਲ ਵਧਾ ਕੇ ਦੇਣਾ ਪਊਗਾ। ਆਹ ਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ। ਫਿਰ ਇਹਨਾਂ ਨੇ ਚਲਾਕੀ ਕੀਤੀ। ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜਾ ਕਾਨੂੰਨ ਬਣਿਆ ਉਹਦਾ ਜ਼ਿਕਰ ਹੀ ਨਹੀਂ ਕੀਤਾ। ਇੱਕ ਨਵੀਂ ਨੋਟੀਫਿਕੇਸ਼ਨ ਕੈਬਨਿਟ ਨੇ ਕੱਢਤੀ। ਕੋਈ ਤਕਰੀਬਨ ਚਾਲੀ ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ, ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ, ਉਹਦੇ ਦੋ ਸੈਕਸ਼ਨ ਕੱਢ ਲਏ।
ਇੱਕ ਸੈਕਸ਼ਨ ਹੈ ਜਿੱਥੇ ਛਪੰਜਾ ਨੰਬਰ ਸੈਕਸ਼ਨ ਹੈ, ਪੁਰਾਣਾ ਚਾਲੀ ਪੰਜਾਹ ਸਾਲ ਪਹਿਲਾਂ, ਜਿੱਥੇ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਸੀ, ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ। ਇੱਕ ਉਹਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ, ਲਊਗੀ, ਐਕਵਾਇਰ ਕਰੂਗੀ, ਉਹ ਜਿਹਨੂੰ ਮਰਜ਼ੀ ਦੇ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਹੈ। ਦੇਖੋ ਕਿੱਡੇ ਵੱਡੇ ਠੱਗ ਹੈ, ਤੁਹਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਹੈ। ਆ ਤਾਂ ਹਲੇ ਤੁਸੀਂ ਐ ਨਾ ਸੋਚੋ ਕਿ ਪੈਂਹਠ ਹਜ਼ਾਰ ਏਕੜ ਹੈ, ਸਾਡਾ ਪਿੰਡ 'ਚ ਨਹੀਂ ਨਾ ਆਇਆ, ਸਾਡੀ ਬਚ ਗਈ। ਉਹ ਦੇਖ ਰਹੇ ਹੈ ਕਿ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੇ ਬਾਅਦ ਜੇ ਰੌਲਾ ਨਾ ਪਿਆ, ਇੱਕ ਲੱਖ ਏਕੜ ਹੋਰ ਅਕਵਾਇਰ ਕਰਨ ਲੱਗੇ ਆ। ਆਪਾਂ ਕਹੇ ਆਪਾਂ ਤੁਸੀਂ ਅਰਦਾਸ ਕਰਦੇ ਆ, ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਚਾਹੀਦਾ ਹੈ। ਤੁਹਾਡਾ ਰਾਜ ਕਿੱਧਰ ਗਿਆ? ਤੁਹਾਡਾ ਤਾਂ ਸਾਰਾ ਕੁਝ ਹੀ ਖੋਹ ਲਿਆ, ਕੱਲਿਆ ਨਹੀਂ। ਮੁੱਖ ਮੰਤਰੀ ਹੁਣ ਕੇਜਰੀਵਾਲ ਹੈ, ਭਗਵੰਤ ਮਾਨ ਤਾਂ ਇੱਕ ਡੁਪਲੀਕੇਟ ਰੱਖਿਆ ਨਾਲ ਫੋਟੋ ਖਿਚਾਉਣ ਵਾਸਤੇ। ਅੱਜ ਕੋਈ ਵੀ ਪ੍ਰੋਗਰਾਮ ਦੇਖੋ, ਜੇ ਗਲੀ ਵੀ ਬਣਾਉਣੀ ਹੋਏ, ਨੀਂਹ ਪੱਥਰ ਤੇ ਕੇਜਰੀਵਾਲ ਦਾ ਨਾਂ ਹੋਊਗਾ ਤੇ ਕੇਜਰੀਵਾਲ ਹੋਊਗਾ ਉੱਥੇ, ਕੱਲਿਆ ਨਹੀਂ। ਤੁਸੀਂ ਦੇਖ ਲਓ, ਐਮਪੀ ਰਾਜ ਸਭਾ ਬਣਾਏ ਚਾਰੇ ਐਮਪੀ ਦਿੱਲੀ ਦੇ, ਪੰਜਾਬ ਦਾ ਕੋਈ ਨਹੀਂ। ਸੰਦੀਪ ਪਾਠਕ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਬੰਦਾ ਹੈ, ਉਹਨੂੰ ਐਮਪੀ ਬਣਾਤਾ ਰਾਜ ਸਭਾ ਦਾ। ਵਿਕਰਮ ਸਾਹਨੀ ਨੂੰ ਦਿੱਲੀਓਂ ਬਣਾਤਾ, ਰਾਘਵ ਚੱਢੇ ਨੂੰ ਦਿੱਲੀਓਂ ਬਣਾਤਾ, ਤੇ ਦੂਜੇ ਜਿਹੜੇ ਬਣਾਏ ਆ। ਤੇ ਜਦੋਂ ਵੀ ਰਾਜ ਸਭਾ 'ਚ ਕੋਈ ਪੰਜਾਬ ਦੀ ਗੱਲ ਆਉਂਦੀ ਹੈ, ਆ ਚੁੱਪ ਕਰਕੇ ਬਹਿ ਜਾਂਦੇ ਆ। ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਕੀ ਹੋ ਰਿਹਾ। ਅੱਜ ਮੀਂਹ ਨਾਲ ਆ ਦਰਿਆ ਭਰ ਗਏ ਹੈ। ਅੱਜ ਮੈਂ ਦੇਖਿਆ ਘੱਗਰ ਦਾ ਵੀ ਪਾਣੀ ਟੱਪੀ ਜਾਂਦਾ ਹੈ, ਸਾਡੇ ਉਧਰ ਫਾਜ਼ਿਲਕਾ ਵੀ ਪਿੰਡਾਂ 'ਚ ਪਾਣੀ ਆ ਗਿਆ। ਕੋਈ ਚੀਫ ਮਿਨਿਸਟਰ ਨੂੰ ਫਿਕਰ ਨਹੀਂ, ਕੋਈ ਮੁੱਖ ਮੰਤਰੀ ਨੂੰ ਫਿਕਰ ਨਹੀਂ। ਨਰਮੇ ਦੀ ਫਸਲ ਪਿਛਲੀ ਵਾਰ ਤਬਾਹ ਹੋ ਗਈ, ਕੋਈ ਮੁਆਵਜ਼ਾ ਨਹੀਂ। ਝੋਨਾ ਤਬਾਹ ਹੋ ਗਿਆ, ਕੋਈ ਫਿਕਰ ਨਹੀਂ। ਝੂਠ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਆਪਣੇ ਤਿੰਨ ਸਾਲ ਖਰਾਬ ਕਰ ਦਿੱਤੇ। ਅੱਜ ਸਰਕਾਰ ਲੱਗਦੀ ਹੈ ਲੁੱਟਣ ਤੇ ਲੱਗੇ ਹੈ, ਹਰ ਚੀਜ਼ ਲੁੱਟਣ ਦੇ ਹੈ। ਆ ਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨੀ ਨੀਅਤ ਮਾੜੀ ਹੈ, ਕਿਉਂਕਿ ਆ ਇਲੈਕਸ਼ਨ ਦੂਜੇ ਸੂਬਿਆਂ 'ਚ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੇ ਸਰਕਾਰੀ ਨੌਕਰੀਆਂ ਦਾ ਵੀ ਕਾਨੂੰਨ ਬਦਲ ਦਿੱਤਾ। ਸਾਡੇ ਟਾਈਮ ਸੀ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀ ਲੈ ਸਕਦੇ ਐ, ਇਹਨਾਂ ਨੇ ਉਹ ਪੰਜਾਬੀ ਲਫ਼ਜ਼ ਕੱਢ ਕੇ ਹੁਣ ਕਹਿਤਾ ਕੋਈ ਮਰਜ਼ੀ। ਤੇ ਹੁਣ ਦੇਖ ਲਓ, ਤਕਰੀਬਨ ਪੱਚੀ ਹਜ਼ਾਰ ਜਿਹੜੀਆਂ ਨੌਕਰੀਆਂ ਮਿਲੀਆਂ, ਅੱਧੇ ਬੰਦੇ ਯੂਪੀ, ਬਿਹਾਰ, ਹਰਿਆਣੇ ਤੋਂ, ਰਾਜਸਥਾਨ ਤੋਂ ਉਹਨਾਂ ਨੂੰ ਦਿੱਤੀਆਂ।
ਹਾਲਾਤ ਕੀ ਆਪਣੇ ਫਿਰ? ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੇ ਆਂ, ਆ ਵੱਡਾ ਪਾਪ ਆਪਾਂ ਤੋਂ ਹੋਇਆ ਹੈ। ਆਪਾਂ ਆਪਣੇ ਪੈਰ ਵੱਢੇ ਆ। ਤੁਸੀਂ ਆਪਣੀ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਨੁਕਸਾਨ ਕੀ ਹੋਇਆ? ਤੁਹਾਡੇ ਇੱਕ ਫੈਸਲੇ ਨਾਲ ਆਪਾਂ ਕਮਜ਼ੋਰ ਕਰਤਾ ਤੇ ਜਿਹੜੀਆਂ ਦਿੱਲੀ ਦੀ ਤਾਕਤਾਂ, ਦਿੱਲੀ ਦੀ ਪਾਰਟੀਆਂ ਨੇ ਸਿੱਖ ਪੰਥ ਨੂੰ ਕਮਜ਼ੋਰ ਕਰਨ ਤੇ ਲੱਗ ਸ਼ੁਰੂ ਹੋ ਗਏ ਆ।